ਨੀਟੂ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਸ ਤਰ੍ਹਾਂ ਪ੍ਰਚਾਰ ਕਰ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਰੱਬ ਦਾ ਨਾਮ ਲਵਾਂਗੇ, ਉਸ ਤੋਂ ਬਾਅਦ ਬਾਕੀ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਤੇ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਸਾਡੀ ਵਾਈਫ ਹੈ ਤੇ ਲੋਕ ਸਭਾ ਦੇ ਇਲੈਕਸ਼ਨ ਖੜੇ ਔਰ ਕੈਂਡੀਡੇਟ ਨੇ, ਔਰ ਆਪਾਂ ਇਹ ਗੱਲ ਕਹਿਣਾ ਚਾਹੁੰਦੇ ਵੀ ਇੱਕ ਇੱਕ ਵੋਟ ਇਹਨਾਂ ਦੀ ਪਾ ਕੇ ਝੋਲੀ 'ਚ ਇਹਨਾਂ ਨੂੰ ਕੈਂਡੀਡੇਟ ਬਣਾਓ, ਐਮਪੀ ਬਣਾਓ। ਤੇ ਇਹ ਤੁਹਾਡੇ ਜਿੰਨੇ ਵੀ ਕੰਮ ਨੇ, ਮਹਿੰਗਾਈ ਦੇ ਮੁੱਦੇ ਆ, ਨੋਟ ਆਪਣਾ ਜਿਹੜਾ ਵੀ ਮੁੱਦਾ, ਕੋਈ ਵੀ ਮੁੱਦਾ ਵਾ, ਇਹ ਸਾਰੇ ਮੁੱਦਿਆਂ ਤੋਂ ਆਵਾਜ਼ ਚੱਕਣਗੇ। ਔਰ ਦੇਖੋ, ਜਿੱਦਾਂ ਗਰੀਬਾਂ ਨਾਲ ਧੱਕਾ ਹੋ ਰਿਹਾ, ਡਰਾਈਵਰਾਂ ਨਾਲ ਧੱਕਾ ਹੋ ਰਿਹਾ, ਐਨਐਸਆਈ ਕਿਸਾਨਾਂ ਨਾਲ ਧੱਕਾ ਹੋ ਰਿਹਾ ਵਾ, ਜੇ ਗੱਲ ਕਰੀ ਸਰਕਾਰੀ ਨੌਕਰੀ ਵਾਲਿਆਂ ਦੀ ਪੈਨਸ਼ਨ ਬੰਦ ਹੋ ਰਹੀ ਹੈ, ਉਹ ਵੀ ਅਸੀਂ ਚਾਲੂ ਕਰਾਵਾਂਗੇ। ਸਿਰਫ ਤੁਹਾਡੇ ਕੋਲ ਇੱਕ ਮੌਕਾ ਮੰਗਦੇ ਹਾਂ, ਕਿਉਂਕਿ ਸੱਚ ਦਾ ਹੋਕਾ ਕੋਈ ਕੋਈ ਲਾਉਂਦਾ ਵਾ, ਝੂਠ ਦੇ ਤੇ ਪਤਾ ਨਹੀਂ ਕਿੰਨੇ ਕੁ ਲਾਉਂਦੇ ਆ। ਕੋਈ ਕਹਿੰਦਾ ਮੈਂ 15 ਲੱਖ ਦੇ ਦੂੰਗਾ, ਕੋਈ ਕਹਿੰਦਾ ਮੈਂ 1000 ਦੇ ਦੂੰਗਾ, ਕੋਈ ਕਹਿੰਦਾ ਮੈਂ ਸਾਲ ਦਾ 1 ਲੱਖ ਦਊਂਗਾ। ਇਹਨਾਂ ਲੋਕਾਂ ਨੇ ਤਾਂ ਨਜ਼ਰ ਨਹੀਂ ਆਉਣਾ। ਔਰ ਮੈਂ ਵਾਅਦਾ ਕਰਦਾ, ਅਪੀਲ ਕਰਦਾ, ਤੁਸੀਂ ਹੱਥ ਜੋੜ ਕੇ ਬੇਨਤੀ ਹੈ, ਇੱਕ ਇੱਕ ਵੋਟ ਨੀਲਮ ਦੇ ਝੋਲੀ 'ਚ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ। ਤੇ ਮੇਰਾ ਚੋਣ ਨਿਸ਼ਾਨ ਹੈਗਾ ਪੈਟਰੋਲ ਪੰਪ। ਮੈਂ ਜਲੰਧਰ ਤੋਂ ਖੜਾ, 18 ਨੰਬਰ ਬਟਨ ਹੈ ਤੇ ਇਹਨਾਂ ਦਾ ਆਟੋ ਰਿਕਸ਼ਾ 25 ਨੰਬਰ ਬਟਨ ਹੈ ਮੇਰੇ ਵਾਈਫ ਦਾ ਅੰਮ੍ਰਿਤਸਰ ਤੋਂ, ਤੇ ਮੈਂ ਕੈਂਡੀਡੇਟ ਜਲੰਧਰ ਤੋਂ ਜੀ।
ਮੌਕਾ ਸਰਕਾਰਾਂ ਨੂੰ ਪਹਿਲਾਂ ਵੀ ਦਿੱਤਾ ਜਾਂਦਾ ਹੈ।
ਦੇਖੋ ਜੀ, ਪਹਿਲੀ ਸਰਕਾਰਾਂ ਨੇ ਆ ਕੇ 70 ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ, ਲਾਰੇਬਾਜ਼ੀਆਂ ਕੀਤੀਆਂ ਔਰ ਲਾਰੇਬਾਜ਼ੀਆਂ ਕਰਦੀਆਂ ਰਹੀਆਂ। ਇਹ ਤੁਹਾਨੂੰ ਦੱਸਣਾ ਚਾਹਣਾ, ਜਿੱਦਾਂ ਮਣੀਪੁਰ ਦੇ ਵਿੱਚ ਕਾਂਡ ਹੋਇਆ, ਨੰਗਾ ਨਾਚ ਨਚਾਇਆ ਗਿਆ, ਦੋ ਕੁੜੀਆਂ ਦਾ ਰੇਪ ਕਰਕੇ 100 ਬੰਦੇ ਨੇ ਉਸ ਤੋਂ ਬਾਅਦ ਗੋਲੀਆਂ ਮਾਰਤੀਆਂ ਗਈਆਂ। ਇਹ ਸਰਕਾਰਾਂ ਕਿੱਥੇ ਸੁੱਤੀਆਂ ਸੀ ਉਦੋਂ? ਇਹ ਸਾਰੀਆਂ ਸਰਕਾਰਾਂ ਫਿਰ ਹਾਰ ਕੇ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈ ਨੇ ਆਵਾਜ਼ ਚੱਕੀ ਤੇ ਫਿਰ ਆਵਾਜ਼ ਜਾ ਕੇ ਬੁਲੰਦ ਹੋਈ ਆ। ਇਸ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਮੈਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਤੇ ਚੱਲਿਆ, ਉਹਨਾਂ ਦੇ ਸੰਵਿਧਾਨ ਨੂੰ ਬਚਾਉਣ ਚੱਲਿਆ, ਕਿਉਂਕਿ ਇਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ, ਇਹ ਤੁਹਾਡੇ ਜਿੰਨੇ ਮੰਤਰੀ ਦੇ ਵਿੱਚ ਤੁਸੀਂ ਵੀ ਕਹੀ ਜਾਂਦੇ ਹੋ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਜੇ ਸੰਵਿਧਾਨ ਨਾ ਹੋਵੇ ਤੇ ਪ੍ਰਧਾਨ ਮੰਤਰੀ ਨਹੀਂ ਬਣਦਾ, ਜੇ ਸੰਵਿਧਾਨ ਹੋਵੇ ਤੇ ਰਾਸ਼ਟਰਪਤੀ ਨਹੀਂ ਬਣਦਾ, ਜੇ ਸੰਵਿਧਾਨ ਹੋਵੇ ਐਮਐਲਏ, ਐਮਪੀ, ਕੌਂਸਲਰ, ਲੰਬੜਦਾਰ ਨਹੀਂ ਬਣਦਾ, ਸਰਪੰਚ ਨਹੀਂ ਬਣਦਾ। ਜੇ ਸੰਵਿਧਾਨ ਦੇ ਵਿੱਚ ਲਿਖਿਆ, ਸੰਵਿਧਾਨ ਇੱਕ ਐਸੀ ਚੀਜ਼ ਆ ਕਿ ਜਿਹੜਾ ਰਾਹ ਦਿੰਦਾ ਵਾ, ਔਰ ਕਾਨੂੰਨ ਵੀ ਸੰਵਿਧਾਨ ਨਾਲ ਚੱਲਦਾ ਵਾ। ਔਰ ਇਹ ਲੋਕ ਵੱਡੇ ਮੰਤਰੀ ਜਿੰਨੇ ਵੀ ਹੈ, ਸਾਰੇ ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਸੰਵਿਧਾਨ ਦੀ ਬਹੁਤ ਕਦਰ ਕਰਦੇ ਹਾਂ ਔਰ ਸੰਵਿਧਾਨ ਸਾਡੇ ਦਿਲਾਂ ਦੇ ਵਿੱਚ ਵਸਦਾ।
ਨੀਟੂ ਸ਼ਟਰਾਂ ਵਾਲਾ ਦਿੱਲੀ ਵੀ ਗਿਆ ਸੀ ਫਾਈਲ ਲੈ ਕੇ, ਕੀ ਵੀ ਸੀ ਉਸ ਫਾਈਲ?
ਦੇਖੋ, ਵਾਰਾਣਸੀ ਗਿਆ ਸੀਗਾ ਜੀ, ਮੈਂ ਦਿੱਲੀ ਨਹੀਂ ਗਿਆ ਸੀਗਾ। ਔਰ ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ, ਸੋਮਵਾਰ ਮੋਦੀ ਸਾਹਿਬ ਨੇ ਉੱਥੇ ਰੈਲੀ ਕਰ ਦਿੱਤੀ ਆਪਣੀ ਕਚਹਿਰੀ ਦੇ ਸਾਹਮਣੇ। ਮੰਗਲਵਾਰ ਉਹ ਆਪ ਫਾਈਲ ਭਰਨ ਆ ਗਏ ਤੇ 4 ਦਿਨ ਉਹਨਾਂ ਨੇ ਖਾ ਲਏ, 3 ਦਿਨ ਸਰਕਾਰ ਨੇ ਸਾਨੂੰ ਦਿੱਤੇ। 3 ਦਿਨਾਂ 'ਚ ਸਾਡੀ ਫਾਈਲ ਜਿਹੜੀ ਕੰਪਲੀਟ ਸੀਗੀ, ਪਰ ਜਮ੍ਹਾਂ ਨਹੀਂ ਕਰ ਦਿੱਤੀ ਉਹਨਾਂ ਨੇ।
ਸੀਐਮ ਕਹਿੰਦੇ ਜੀ 13-0 ਹੋਏਗਾ ਜੀ ਇਸ ਵਾਰ।
ਦੇਖੋ ਜੀ, ਇਦਾਂ ਨਹੀਂ ਹੋਏਗਾ। ਮੈਂ ਕਹਿੰਦਾ ਤੁਸੀਂ ਕਾਂਗਰਸ ਨੂੰ ਵੋਟ ਪਾ ਦਿਓ, ਆਮ ਆਦਮੀ ਨੂੰ ਪਾ ਦਿਓ, ਅਕਾਲੀ ਦਲ ਨੂੰ ਪਾ ਦਿਓ, ਬਹੁਜਨ ਸਮਾਜ ਪਾਰਟੀ ਨੂੰ ਪਾ ਦਿਓ, ਪਰ ਬੀਜੇਪੀ ਨੂੰ ਵੋਟ ਪਾਉਣ ਲੱਗੇ 20 ਵਾਰੀ ਸੋਚ ਲਿਓ ਵੀ ਤੁਸੀਂ ਵੋਟ ਤੁਹਾਡੀ ਕਿੱਧਰ ਜਾ ਰਹੀ ਹੈ। ਬਾਕੀ ਸੋਚਣੀ ਔਰ ਮਤਦਾਨ ਜਾਂਦਾ ਬੰਦਾ ਸੋਚ ਕੇ ਸਮਝ ਕੇ ਮਤਦਾਨ ਕਰਦਾ, ਇਹ ਤੁਸੀਂ ਦੇਖਣਾ ਵਾ ਜੀ।
ਤੁਸੀਂ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਹੋ, ਅਨਮੋਲ ਗਗਨ ਮਾਨ ਕਹਿੰਦੇ ਅਸੀਂ ਐਮਐਸਪੀ ਦੇ ਦਾਂਗੇ ਜੀ ਬਹੁਤ ਜਲਦੀ, ਚੁਟਕੀਆਂ ਮਾਰ ਕੇ ਵੀ ਗੱਲ ਕਰਦੇ।
ਇਹ ਸਾਰੀਆਂ ਸਰਕਾਰਾਂ ਲਾਰੇ ਲਾਉਂਦੀਆਂ ਨੇ, ਧੋਖੇਬਾਜ਼ ਸਰਕਾਰਾਂ ਨੇ, ਇਹਨਾਂ ਤੋਂ ਬਚੋ, ਇਹਨਾਂ ਤੋਂ ਬਚੋ। ਮੈਂ ਗੱਲ ਕਹਿਣਾ ਚਾਹੁੰਦਾ, ਜਿਹੜੇ ਵੋਟਰ ਸਪੋਰਟਰ ਨੇ ਉਹਨਾਂ ਨੂੰ ਮੈਂ ਗਾਣਾ ਸੁਣਾਊਂਗਾ ਔਰ ਉਹ ਗਾਣੇ ਐਤਕੀ ਵੋਟਾਂ ਦੇ ਵਿੱਚੋਂ ਕਸਰ ਕੱਢ ਸਕਦੇ ਨੇ। ਕਹਿੰਦੇ, ਬਚ ਕੇ ਰਹੀਂ ਤੂੰ ਦਿੱਲੀਏ ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਉਹ ਦਿੱਲੀ ਨੂੰ ਦੱਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ।
ਇੱਕ ਤੁਹਾਡਾ ਵੀ ਗਾਣਾ ਆਇਆ ਜੀ।
ਨਸ਼ੇ ਦਾ ਗਾਣਾ ਜੀ ਇੱਕ ਮੇਰਾ, ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੀ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਆ ਕੁਰਸੀ ਦੀ ਭੁੱਖ ਨੇ ਕੀਤਾ, ਆ ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਡੇਰਿਆਂ ਦੇ ਵਿੱਚ ਹੁੰਦੀ ਦੇਖੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ ਆ ਕੇ।
ਇਹ ਸ਼ਕਤੀਮਾਨ ਵਾਲੀ ਡਰੈਸ ਪਾਉਣ ਦਾ ਮਕਸਦ ਕੀ ਹੈ ਜੀ?
ਨੀ ਮੈਂ ਸੱਸ ਕੁੱਟਣੀ ਪਾਰਟ 2 ਮੇਰੀ ਫਿਲਮ ਆ ਰਹੀ ਹੈ ਜੀ, ਉਹਦੇ ਵਿੱਚ ਮੈਂ ਮੰਤਰੀ ਦਾ ਰੋਲ ਵੀ ਕੀਤਾ, ਇਦਾਂ ਦਾ ਰੋਲ ਵੀ ਹੈਗਾ। ਮੈਂ ਪਹਿਲੀ ਵਾਰ ਵੋਟਾਂ 'ਤੇ ਖੜ੍ਹਾ ਸੀਗਾ, ਮੈਂ ਕਸਮ ਖਾਧੀ, ਕਸਮ ਖਵਾਈ ਸੀ ਆਪਣੇ ਘਰਦਿਆਂ ਨੂੰ ਕਿ ਮਾਤਾ ਚਿੰਤਪੁਰਨੀ ਦੀ ਸਹੁੰ ਖਾ ਕੇ ਮੈਨੂੰ ਵੋਟਾਂ ਪਾਓ। ਤੇ ਮੇਰੇ ਘਰਦਿਆਂ ਨੇ ਚਾਰ ਵੋਟਾਂ ਨਹੀਂ ਪਾਈਆਂ ਸੀਗੀਆਂ, ਮੈਨੂੰ ਪੰਜ ਪਈਆਂ ਸੀਗੀਆਂ ਤੇ ਮੈਂ ਰੋ ਪਿਆ। ਤੇ ਪਰ ਮਾਤਾ ਚਿੰਤਪੁਰਨੀ ਦੀ ਬਹੁਤ ਸ਼ਕਤੀ ਹੈ, ਸੱਚੇ ਦਿਲ ਨਾਲ ਮੰਗੋ, ਮਾਤਾ ਰਾਣੀ ਆਪ ਬੇੜੇ ਪਾਰ ਕਰਦੀ ਹੈ ਜੀ। ਮਹਾਰਾਣੀ ਦੀ ਜੈ ਜੈਕਾਰ ਹੁੰਦੀ ਹੈ, ਜਿਹੜਾ ਮਾਤਾ ਨੂੰ ਮੰਨਦਾ ਕਦੀ ਨਹੀਂ ਕਿਸੇ ਕੰਮ 'ਚੋਂ ਘਾਟਾ ਖਾਂਦਾ। ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਨੀਟੂ ਭਾਜੀ, ਘੁੰਮ ਕੇ ਦਿਖਾ ਦੋਗੇ ਇੱਕ ਵਾਰੀ?
ਲਓ ਜੀ।
ਕੀ ਐਤਕੀਂ ਭਰੋਸਾ ਹੈ ਵੋਟਾਂ 'ਚ ਜਿੱਤੋਗੇ?
ਦੇਖੋ, ਲੋਕੀ ਕਹਿੰਦੇ ਆ ਜੀ ਸਾਰਿਆਂ ਨੇ, ਮੇਰੀ ਵਾਈਫ ਨੂੰ ਲੋਕਾਂ ਨੇ, ਬਹੁਤ ਬੰਦਿਆਂ ਨੇ ਕਿਹਾ, ਸਾਰੇ ਅੰਮ੍ਰਿਤਸਰ ਨੇ ਕਿਹਾ ਵਾ ਕਿ ਆਪਾਂ ਵੋਟਾਂ ਪਾਵਾਂਗੇ। ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ ਔਰ ਸਾਡੇ ਜਿਹੜਾ ਵੀ ਕਬੀਰਪੰਥੀ ਸਮਾਜ, ਮਹਾਸ਼ਾ ਸਮਾਜ, ਸਾਰਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ। ਉਸ ਆਸ਼ਵਾਸਨ ਦੇ ਹਿਸਾਬ ਨਾਲ ਅਸੀਂ ਜਿੱਤੇ ਪਏ ਹਾਂ। ਬਾਕੀ ਲੋਕ ਕੀ ਕਰਨਗੇ, ਇਹ ਤੇ ਸਮੇਂ ਦੀ ਨਜ਼ਾਕਤ ਦੱਸੇਗੀ।
ਨੀਟੂ ਭਾਜੀ, ਤੁਸੀਂ ਕਿੱਥੋਂ ਖੜ੍ਹੇ ਹੋ ਵੋਟਾਂ 'ਚ?
ਮੈਂ ਜਲੰਧਰ ਤੋਂ ਖੜ੍ਹਾ ਜੀ। ਮੇਰਾ ਚੋਣ ਨਿਸ਼ਾਨ ਹੈਗਾ ਪੈਟਰੋਲ ਪੰਪ, 18 ਨੰਬਰ ਬਟਨ ਹੈ ਮੇਰਾ ਜੀ। ਤੇ ਮੇਰੀ ਵਾਈਫ ਦਾ ਆਟੋ ਰਿਕਸ਼ਾ, 25 ਨੰਬਰ ਬਟਨ ਹੈ ਜੀ।
ਕਿੰਨੀ ਉਮੀਦ ਹੈ ਜੀ ਵੋਟਾਂ ਪਾਉਣ ਦੀ?
ਦੇਖੋ, ਹਰ ਕੋਈ ਬੰਦਾ ਇਹੀ ਕਹਿੰਦਾ ਮੈਂ ਜਿੱਤਾਂ ਜੀ, ਕੋਈ ਨਹੀਂ ਕਹਿੰਦਾ ਹਾਰਾਂਗੇ, ਪਰ ਸਾਡਾ ਪੂਰਾ ਜ਼ੋਰ ਲੱਗਾ ਐਤਕੀ। ਇੱਕ ਵਾਰੀ ਲੋਕਾਂ ਅੱਗੇ ਅਪੀਲ ਕਰਾਂਗੇ, ਸਾਨੂੰ ਜ਼ਰੂਰ ਜਿਤਾਓ ਜੀ।